ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਝੋਨੇ ਦੀ ਫਸਲ ਕੱਟਣ ਦੇ ਵਿੱਚ 20 ਤੋਂ 25 ਦਿਨ ਜਦੋਂ ਰਹਿ ਜਾਂਦੇ ਨੇ, ਤਾਂ ਇਸ ਸਮੇਂ ਬਹੁਤ ਸਾਰੇ ਕਿਸਾਨਾਂ ਦੇ ਮਨ ਦੇ ਵਿੱਚ ਇਹ ਸਵਾਲ ਹੁੰਦਾ ਹੈ ਕਿ ਕੀ ਆਪਾਂ ਨੂੰ ਹੁਣ ਸਪਰੇਅ ਦੀ ਜ਼ਰੂਰਤ ਹੈਗੀ ਜਾਂ ਨਹੀਂ ਹੈਗੀ। ਸਭ ਤੋਂ ਪਹਿਲੀ ਗੱਲ, ਇਸ ਹਾਲਤ ਦੇ ਵਿੱਚ ਆਪਾਂ ਨੂੰ NPK ਦੀ ਸਪਰੇਅ ਕਰਨ ਦੀ ਕੋਈ ਜ਼ਰੂਰਤ ਨਹੀਂ। NPK ਦਾ ਜਿਹੜਾ ਅਸਲ ਕੰਮ ਹੁੰਦਾ, ਜਦੋਂ ਫਸਲ ਗੋਭ ਦੇ ਵਿੱਚ ਹੁੰਦੀ ਆ ਜਾਂ ਫਿਰ ਬੂਰ ਪੈਣ ਤੋਂ ਪਹਿਲਾਂ ਪਹਿਲਾਂ। ਹੁਣ ਜਦੋਂ ਫਸਲ ਦੀ ਜਿਹੜੀ ਮੁੰਜਰ ਹੈ ਉਹ ਲਟਕ ਚੁੱਕੀ ਹੈ ਤੇ 20-25 ਦਿਨ ਕੱਟਣ ਦੇ ਵਿੱਚ ਰਹਿੰਦੇ ਨੇ, ਤਾਂ NPK ਦਾ ਇਸ ਵੇਲੇ ਸਪਰੇਅ ਕਰਨ ਨਾਲ ਆਪਾਂ ਨੂੰ ਕੋਈ ਫਾਇਦਾ ਨਹੀਂ ਮਿਲਣਾ। ਇਸ ਵੇਲੇ ਜਿਹੜਾ ਸਭ ਤੋਂ ਵੱਡਾ ਆਪਾਂ ਨੂੰ ਖਤਰਾ ਫਸਲ ਤੇ ਹੁੰਦਾ ਹੈ ਜਾਂ ਆਪਣਾ ਨੁਕਸਾਨ ਕਰ ਸਕਦਾ ਹੈ, ਉਹ ਤੇਲਾ ਹੁੰਦਾ ਜਾਂ ਹਾਪਰ ਹੁੰਦਾ ਹੈ, ਬਰਾਊਨ ਹਾਪਰ, ਕਿਉਂਕਿ ਬੂਟੇ 'ਚ ਰਸ ਭਰਿਆ ਹੁੰਦਾ ਹੈ, ਰਸ ਹੈਗਾ ਬੂਟੇ ਦੇ ਵਿੱਚ ਹਲੇ। ਜੇ ਖੇਤ ਦੇ ਵਿੱਚ ਹਾਪਰ ਦਾ ਹਮਲਾ ਇਸ ਵੇਲੇ ਵੱਧ ਜਾਵੇ ਤਾਂ ਫਸਲ ਦੇ ਵਿੱਚ ਦੱਗੀਆਂ ਪੈ ਜਾਂਦੀਆਂ ਨੇ। ਕਈ ਥਾਵਾਂ ਤੋਂ ਤੁਸੀਂ ਦੇਖਿਆ ਹੋਊਗਾ ਵੀ ਝੋਨਾ ਆਪਣਾ ਬੈਠ ਜਾਂਦਾ, ਕਾਫੀ ਸਾਰਾ ਨੁਕਸਾਨ ਝੋਨਾ ਆਪਣਾ ਹਾਪਰ ਇਸ ਵੇਲੇ ਕਰ ਸਕਦਾ। ਇਸ ਲਈ ਖੇਤ ਦੇ ਵਿੱਚ ਆਪਾਂ ਧਿਆਨ ਨਾਲ ਦੇਖਣਾ ਹੈ ਵੀ ਫਸਲ ਦੇ ਵਿੱਚ ਤੇਲੇ ਦੀ ਗਿਣਤੀ ਜਾਂ ਹਾਪਰ ਦੀ ਗਿਣਤੀ ਕਿੰਨੀ ਕੁ ਹੈ। ਜੇ ਹਮਲਾ ਦਿਖਾਈ ਦਿੰਦਾ ਤਾਂ ਵੀ ਫਿਰ ਆਪਾਂ ਨੂੰ ਸਪਰੇਅ ਕਰਨੀ ਪਊਗੀ, ਨਹੀਂ ਤਾਂ ਇਸ ਵੇਲੇ ਫਸਲ ਦਾ ਨੁਕਸਾਨ ਤੇਲਾ ਕਾਫੀ ਜ਼ਿਆਦਾ ਕਰ ਸਕਦਾ। ਹੁਣ ਸਪਰੇਅ ਆਪਾਂ ਕਿਹੜੀ ਕਰਨੀ ਆ? ਜੇ ਆਪਾਂ ਪਹਿਲਾਂ ਪਾਈਮੈਟ੍ਰੋਜਨ ਵਰਤੀ ਆ, ਤਾਂ ਹੁਣ ਫਿਰ ਆਪਣੇ ਕੋਲੇ ਡਾਈਨੋਫਿਊਰਾਨ ਦਵਾਈ ਹੈਗੀ ਆ, ਉਹ ਸਪਰੇਅ ਕਰ ਸਕਦੇ ਆ, ਜਿਹੜਾ ਓਸੀਨ ਵਾਲਾ ਟੈਕਨੀਕਲ ਆ। ਬਹੁਤ ਸਾਰੇ ਕਿਸਾਨਾਂ ਨੇ ਚੈਸ ਵਾਲਾ ਜਾਂ ਡਾਈਨੋਫਿਊਰਾਨ ਜਿਹੜਾ ਓਸ਼ੀਨ ਵਾਲਾ ਟੈਕਨੀਕਲ ਆ, ਦੋਵੇਂ ਰਲਾ ਕੇ ਵੀ ਸਪਰੇਅ ਕੀਤੀ ਆ। ਜੇ ਦੋਵੇਂ ਰਲਾ ਕੇ ਤੁਸੀਂ ਇਹ ਸਪਰੇਅ ਕਰ ਸਕਦੇ ਹੋ, ਤਾਂ ਫਿਰ ਆਪਣੇ ਕੋਲੇ ਇੱਕ ਹੋਰ ਦਵਾਈ ਆ, ਟਰਾਈਫਲੂਮੀ ਜੋ ਪਾਇਰਮ ਦਵਾਈ, ਜਿਹੜੀ ਮਾਰਕੀਟ ਦੇ ਵਿੱਚ ਪੈਕਸਾਲੋਨ ਦੇ ਨਾਂ ਤੇ ਆਉਂਦੀ ਆ, ਉਹਦੀ ਵੀ ਆਪਾਂ ਸਪਰੇਅ ਕਰ ਸਕਦੇ ਆ। 94 ml ਉਹਦੀ ਡੋਜ਼ ਹੁੰਦੀ ਆ, ਬਾਜ਼ਾਰ ਦੇ ਵਿੱਚ ਪੈਕਸਾਲੋਨ ਦੇ ਨਾਂ ਤੇ ਮਿਲਦੀ ਆ। ਜੇ ਇਹੀ ਟੈਕਨੀਕਲ ਆਪਾਂ ਨੂੰ ਕਿਸੇ ਹੋਰ ਨਾਂ ਨਾਲ ਸਸਤਾ ਮਿਲਦਾ, ਤਾਂ ਉਹ ਵੀ ਆਪਾਂ ਸਪਰੇਅ ਕਰ ਸਕਦੇ ਹਾਂ, ਕਿਉਂਕਿ ਪੈਕਸਾਲੋਨ ਥੋੜ੍ਹੀ ਮਹਿੰਗੀ ਦਵਾਈ ਮਿਲਦੀ ਆ ਆਪਾਂ ਨੂੰ। ਜੇ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਪੈਕਸਾਲੋਨ ਹੀ ਸਪਰੇਅ ਕਰਨੀ ਆ, ਹੋਰ ਵੀ ਜੇ ਆਪਾਂ ਨੂੰ ਕੋਈ ਇਸੇ ਨਾਂ ਤੇ ਦਵਾਈ ਮਿਲਦੀ ਆ ਤਾਂ ਆਪਾਂ ਸਪਰੇਅ ਕਰ ਸਕਦੇ ਹਾਂ। ਜਾਂ ਇੱਕ ਊਲਾਲਾ ਨਾਂ ਦੀ ਦਵਾਈ ਮਾਰਕੀਟ ਦੇ ਵਿੱਚ ਮਿਲਦੀ ਆ ਤੇ ਉਹ ਆਪਾਂ ਸਪਰੇਅ ਕਰ ਸਕਦੇ ਹਾਂ। ਉਹਦੇ ਵਿੱਚ ਜਿਹੜਾ ਟੈਕਨੀਕਲ ਹੁੰਦਾ, ਫਲੋਨਿਕਾਮਿਡ ਟੈਕਨੀਕਲ ਮਿਲਦਾ, ਉਹ ਵੀ ਆਪਾਂ ਸਪਰੇਅ ਕਰ ਸਕਦੇ ਹਾਂ। ਉਹਦੇ ਨਾਲ ਵੀ ਜਿਹੜਾ ਤੇਲੇ ਨੂੰ ਆਪਾਂ ਕੰਟਰੋਲ ਕਰ ਸਕਦੇ ਹਾਂ। ਇਸ ਵੇਲੇ ਫਸਲ ਦੇ ਵਿੱਚ ਫੰਗਸ ਨਾਲ ਕਾਫੀ ਜ਼ਿਆਦਾ ਨੁਕਸਾਨ ਹੋ ਜਾਂਦਾ। ਸੀਥ ਬਲਾਈਟ ਦਾ ਹਮਲਾ ਜਿਹੜਾ ਇਸ ਵੇਲੇ ਕਈ ਵਾਰੀ ਕਾਫੀ ਜ਼ਿਆਦਾ ਨੁਕਸਾਨ ਕਰ ਜਾਂਦਾ। ਤੁਸੀਂ ਦੇਖਿਆ ਹੋਊਗਾ ਸੀਥ ਬਲਾਈਟ ਕਈ ਵਾਰ ਪੱਤਿਆਂ ਤੱਕ ਉੱਪਰ ਤੱਕ ਆ ਜਾਂਦੀ ਆ ਤੇ ਜਿਹਦੇ ਨਾਲ ਕੀ ਆ, ਦਾਣੇ ਕਮਜ਼ੋਰ ਰਹਿ ਜਾਂਦੇ ਨੇ, ਦਾਣੇ ਬਰੀਕ ਰਹਿ ਜਾਂਦੇ ਨੇ, ਝੋਨੇ ਦੇ ਵਿੱਚ ਫੋਕ ਵੱਧ ਜਾਂਦੀ ਆ। ਇਸੇ ਤਰ੍ਹਾਂ ਸੀਥ ਰੌਟ ਹੈ ਜਾਂ ਨੈਕ ਬਲਾਸਟ, ਇਹਦੇ ਨਾਲ ਵੀ ਇਸ ਵੇਲੇ ਨੁਕਸਾਨ ਆਪਣਾ ਹੋ ਸਕਦਾ। ਇਸ ਲਈ ਕੋਈ ਨਾ ਕੋਈ ਆਪਾਂ ਨੂੰ ਹੁਣ ਫੰਗੀਸਾਈਡ ਦੀ ਜ਼ਰੂਰਤ ਪਊਗੀ, ਉਹ ਆਪਾਂ ਸਪਰੇਅ ਕਰਨੀ ਹੈ। ਜੇ ਪਹਿਲਾਂ ਅਜੋਕਸੀਸਟ੍ਰੋਬਿਨ ਤੇ ਡਾਈਫੈਨੋਕੋਨਾਜ਼ੋਲ ਵਾਲਾ ਕੋਈ ਟੈਕਨੀਕਲ ਕੀਤਾ, ਤਾਂ ਹੁਣ ਬਦਲ ਕੇ ਆਪਾਂ ਟਰਾਈਫਲੋਕਸੀਸਟ੍ਰੋਬਿਨ ਤੇ ਟੈਬੂਕੋਨਾਜ਼ੋਲ ਆਉਂਦਾ, ਉਹ ਆਪਾਂ ਕਰ ਸਕਦੇ ਹਾਂ। ਜਾਂ ਫਿਰ ਜੇ ਆਪਾਂ ਕੋਈ ਚਾਹੁੰਦੇ ਹਾਂ ਵੀ ਥੋੜ੍ਹਾ ਜਿਹਾ ਖਰਚਾ ਘੱਟ ਕਰਨਾ, ਵੀ ਪਹਿਲਾਂ ਆਪਾਂ ਦਵਾਈ ਮਹਿੰਗੀ ਕੀਤੀ ਆ, ਹੁਣ ਆਪਾਂ ਜ਼ਿਆਦਾ ਖਰਚਾ ਨਹੀਂ ਕਰਨਾ, ਤਾਂ ਬਈ ਕਸਟੋਡੀਆ ਵਾਲਾ ਟੈਕਨੀਕਲ ਆਪਣੇ ਕੋਲੇ ਆਉਂਦਾ, ਅਜੋਕਸੀਸਟ੍ਰੋਬਿਨ ਤੇ ਟੈਬੂਕੋਨਾਜ਼ੋਲ ਆ ਉਹਦੇ ਵਿੱਚ, ਉਹ ਸਸਤਾ ਪੈਂਦਾ, ਉਹਦਾ ਵੀ ਕੰਟਰੋਲ ਵਧੀਆ, ਉਹ ਵੀ ਆਪਾਂ ਕਰ ਸਕਦੇ ਹਾਂ। ਤੇ ਕਿਸਾਨ ਭਰਾਵੋ, ਇਸ ਵੇਲੇ ਗੋਭ ਦੇ ਵਿੱਚ ਜਿਹੜਾ ਕਈ ਵਾਰੀ ਆਪਣਾ ਗੋਭ ਵਾਲਾ ਕੀੜਾ ਹਮਲਾ ਕਰ ਜਾਂਦਾ, ਨੁਕਸਾਨ ਕਰ ਜਾਂਦਾ ਇਸ ਵੇਲੇ ਵੀ, ਕਿਉਂਕਿ ਇਸ ਵੇਲੇ ਆਪਾਂ ਪੱਤਾ ਲਪੇਟ ਸੁੰਡੀ ਦਾ ਤਾਂ ਆਪਾਂ ਨੂੰ ਪਤਾ ਵੀ ਕੋਈ ਖਤਰਾ ਨਹੀਂ ਹੁੰਦਾ, ਪਰ ਗੋਭ ਦਾ ਕੀੜਾ ਇਸ ਵੇਲੇ ਨੁਕਸਾਨ ਕਰ ਸਕਦਾ। ਤੇ ਪਹਿਲਾਂ ਆਪਾਂ ਉਹਦੇ ਵਾਸਤੇ ਕਈ ਕਿਸਾਨ ਫੇਮ ਦੀ ਸਪਰੇਅ ਕਰਦੇ ਨੇ ਜਾਂ ਕੋਰਾਜਨ ਦੀ ਸਪਰੇਅ ਕਰ ਲੈਂਦੇ ਨੇ, ਨਾਲ ਦਵਾਈ ਰਲਾ ਲੈਂਦੇ ਨੇ। ਜੇ ਤੁਸੀਂ ਇਹ ਦੋਵੇਂ ਦਵਾਈਆਂ ਵਰਤ ਚੁੱਕੇ ਹੋ ਤਾਂ ਫਿਰ ਸਸਤੀ ਦਵਾਈ ਜੇ ਚਾਹੁੰਦੇ ਹੋ, ਐਮਾਮੈਕਟਿਨ ਬੈਂਜੋਏਟ ਦਵਾਈ ਆਉਂਦੀ ਆ। ਇਹ ਦਵਾਈ ਪ੍ਰੋਕਲੇਮ ਦੇ ਨਾਂ ਤੇ ਮਾਰਕੀਟ ਦੇ ਵਿੱਚੋਂ ਮਿਲਦੀ ਆ, ਹੋਰ ਵੀ ਕਈ ਨਾਮਾਂ ਨਾਲ ਦਵਾਈ ਮਿਲਦੀ ਆ। ਮਤਲਬ ਆਪਣਾ ਐਮਾਮੈਕਟਿਨ ਤੇ ਬੈਂਜੋਏਟ ਤੋਂ ਆ, ਟੈਕਨੀਕਲ ਆ। ਇਹਦੇ ਨਾਲ ਆਪਾਂ ਗੋਭ ਦੇ ਕੀੜੇ ਨੂੰ ਕੰਟਰੋਲ ਕਰ ਸਕਦੇ ਹਾਂ। ਸਸਤੀ ਦਵਾਈ ਆ, ਗੋਭ ਦਾ ਕੀੜਾ ਰੁਕ ਜਾਂਦਾ, ਪੱਤਾ ਲਪੇਟ ਸੁੰਡੀ ਨੂੰ ਵੀ ਕਿਸੇ ਹੱਦ ਤੱਕ ਇਹ ਕੰਟਰੋਲ ਕਰ ਲੈਂਦੀ ਆ। ਤੇ ਝੰਡਾ ਪੱਤਾ ਇਸ ਵੇਲੇ ਸਭ ਤੋਂ ਜਿਹੜਾ ਮਹੱਤਵਪੂਰਨ ਹੁੰਦਾ। ਜਿਹੜੀ ਵੀ ਫਸਲ ਦਾ ਝੰਡਾ ਪੱਤਾ ਅੰਤ ਤੱਕ ਹਰਾ ਰਹਿੰਦਾ, ਉਹਦਾ ਜਿਹੜਾ ਝਾੜ ਹਮੇਸ਼ਾ ਆਪਾਂ ਨੂੰ ਵਧੀਆ ਵੇਖਣ ਨੂੰ ਮਿਲਦਾ। ਝੰਡਾ ਪੱਤਾ ਅੰਤ ਤੱਕ ਖੁਰਾਕ ਬਣਾਉਂਦਾ। ਜੇ ਫਸਲ ਦੇ ਵਿੱਚ ਤੇਲੇ ਜਾਂ ਫੰਗਸ ਦੇ ਅਟੈਕ ਨਾਲ ਝੰਡੇ ਪੱਤੇ ਦਾ ਨੁਕਸਾਨ ਹੋ ਗਿਆ ਤਾਂ ਫਿਰ ਪੈਦਾਵਾਰ ਆਪਣੀ ਘਟ ਸਕਦੀ ਹੈ, ਪ੍ਰੋਡਕਸ਼ਨ ਘਟ ਜਾਂਦੀ ਹੈ। ਇਸ ਵਾਰ ਦੇਖਿਆ ਵੀ ਪੰਜਾਬ ਦੇ ਵਿੱਚ ਡੋਡੀ ਰੋਗ ਜਾਂ ਹਲਦੀ ਰੋਗ ਜਿਹੜਾ ਬਹੁਤ ਵੱਡੀ ਪੱਧਰ ਤੇ ਵੇਖਣ ਨੂੰ ਮਿਲ ਰਿਹਾ, ਉਹਦੇ ਅਟੈਕ ਦੀਆਂ ਖਬਰਾਂ ਸਾਰੇ ਵਾਲੇ ਪਾਸਿਓਂ ਮਿਲ ਰਹੀਆਂ ਨੇ। ਖਾਸ ਕਰਕੇ PR 100 ਜਿਹੜਾ 26 ਵੈਰਾਈਟੀ ਹੈ, ਇਹਦੇ ਵਿੱਚ ਇਹ ਬਹੁਤ ਜ਼ਿਆਦਾ ਵੇਖਣ ਨੂੰ ਮਿਲ ਰਿਹਾ। ਹੁਣ ਧਿਆਨ ਦੇਣ ਦੀ ਲੋੜ ਆ, ਇਸ ਵੇਲੇ ਆਪਾਂ ਨੂੰ ਹਲਦੀ ਰੋਗ ਵਾਲੀ ਕਿਸੇ ਵੀ ਦਵਾਈ ਨੇ ਕੰਮ ਨਹੀਂ ਕਰਨਾ, ਕਿਉਂਕਿ ਹਲਦੀ ਰੋਗ ਦੇ ਵਾਸਤੇ ਜਿਹੜੀਆਂ ਵੀ ਦਵਾਈਆਂ ਨੇ, ਜਦੋਂ ਫਸਲ ਆਪਣੀ ਗੋਭ ਦੇ ਵਿੱਚ ਹੁੰਦੀ ਆ ਉਸ ਵੇਲੇ ਹੀ ਫਾਇਦਾ ਹੋ ਸਕਦਾ। ਜਦੋਂ ਫਸਲ ਆਪਣੀ ਹੁਣ ਪੱਕਣ ਦੇ ਵਿੱਚ 20-25 ਦਿਨ ਰਹਿ ਗਏ, ਖੇਤ ਦੇ ਵਿੱਚ ਤੁਹਾਨੂੰ ਡੋਡਿਆਂ ਜਿਹੀਆਂ ਬਣੀਆਂ ਦਿਖਦੀਆਂ ਨੇ, ਤੁਸੀਂ ਕਹੋ ਵੀ ਹੁਣ ਇਹ ਗਾਹਾਂ ਨਾ ਵਧੇ, ਆਪਾਂ ਇਹਦੇ ਵਾਸਤੇ ਕੋਈ ਸਪਰੇਅ ਕਰ ਦਈਏ ਜਾਂ ਕੋਈ ਕਾਪਰ ਵਗੈਰਾ ਦੀ ਸਪਰੇਅ ਆਪਾਂ ਇਹਦੇ ਤੇ ਕਰਦੇ ਹਾਂ, ਇਸ ਤਰ੍ਹਾਂ ਦੀ ਕਿਸੇ ਸਪਰੇਅ ਨੇ ਹੁਣ ਇਹਦੇ ਤੇ ਕੰਮ ਨਹੀਂ ਕਰਨਾ। ਇਸ ਲਈ ਕੋਈ ਵੀ ਆਪਾਂ ਨੂੰ ਹਲਦੀ ਰੋਗ ਦੇ ਵਾਸਤੇ ਹੁਣ ਖਰਚਾ ਕਰਨ ਦੀ ਜ਼ਰੂਰਤ ਨਹੀਂ ਹੈਗੀ। ਇਹ ਜਿਹੜਾ ਕੁਝ ਹੋ ਗਿਆ ਹੋ ਗਿਆ, ਆਪਾਂ ਇਹਦੇ ਤੋਂ ਬਚਾਅ ਦੇ ਵਾਸਤੇ ਸਿਰਫ ਜਿਹੜਾ ਪਾਣੀ ਹੈ ਉਹ ਫਸਲ ਨੂੰ ਜ਼ਰੂਰਤ ਮੁਤਾਬਕ ਲਾ ਸਕਦੇ ਹਾਂ। ਹੁਣ ਫਸਲ ਦੇ ਵਿੱਚ ਜਿਹੜੀ ਪ੍ਰੋਬਲਮ ਹੈ ਉਹ ਸ਼ੀਥ ਬਲਾਈਟ ਦੀ ਹੈ ਜਾਂ ਬਰਾਊਨ ਸਪੌਟਸ ਦੀ ਆ ਸਕਦੀ ਹੈ, ਨੈਕ ਬਲਾਸਟ ਵਰਗੀਆਂ ਜਿਹੜੀਆਂ ਬਿਮਾਰੀਆਂ ਨੇ, ਇਹਨਾਂ ਬਿਮਾਰੀਆਂ ਨਾਲ ਪ੍ਰੋਬਲਮ ਖੜ੍ਹੀ ਹੋ ਸਕਦੀ ਆ। ਕੁੱਲ ਮਿਲਾ ਕੇ ਵੀ ਦੋਸਤੋ ਗੱਲ ਇਹ ਆ ਵੀ ਜਦੋਂ ਝੋਨੇ ਦੀ ਫਸਲ ਆਪਣੀ 20-25 ਦਿਨ ਕੱਟਣ ਦੇ ਵਿੱਚ ਰਹਿ ਜਾਂਦੇ ਨੇ, ਤਾਂ ਇਸ ਵੇਲੇ ਫਸਲ ਦਾ ਧਿਆਨ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਰੱਖਣਾ। ਹਾਪਰ ਦੇ ਵਾਸਤੇ ਆਪਾਂ ਨੂੰ ਪਤਾ ਵੀ ਆਪਣੇ ਕੋਲੇ ਕਈ ਤਰ੍ਹਾਂ ਦੇ ਕੀਟਨਾਸ਼ਕ ਜਿਹੜੀਆਂ ਹੈਗੀਆਂ ਨੇ, ਜਿਵੇਂ ਪਾਈਮੈਟ੍ਰੋਜਨ ਦੀ ਆਪਾਂ ਗੱਲ ਕੀਤੀ ਹੈ, ਡਾਇਨਾਫਿਊਰਾਨ ਦੀ ਗੱਲ ਕੀਤੀ ਹੈ, ਇਹਨਾਂ ਦੇ ਵਿੱਚੋਂ ਕੋਈ ਦਵਾਈ ਲੈ ਲਿਓ। ਫੰਗਸ ਦੇ ਵਾਸਤੇ ਫੰਗੀਸਾਈਡ, ਅਜੋਕਸੀਸਟ੍ਰੋਬਨ, ਡਾਈਫੈਨੋਕੋਲਾਜ਼ੋਲ, ਜਿਹੜੀ ਵੀ ਤੁਹਾਨੂੰ ਠੀਕ ਲੱਗਦੀ ਹੈ ਉਹ ਕੋਈ ਦਵਾਈ ਲੈ ਕੇ, ਤੇ ਨਾਲ ਗੋਭ ਦੇ ਕੀੜੇ ਵਾਸਤੇ ਐਮਾਮੈਕਟਨ ਬੈਂਜੋਏਟ ਦਵਾਈ ਹੈ ਜਿਹੜੀ, ਉਹ ਲੈ ਕੇ ਤਿੰਨ ਦਵਾਈਆਂ ਆਪਾਂ ਨੂੰ ਸਪਰੇਅ ਕਰਨੀਆਂ ਪੈਣਗੀਆਂ। ਜੇ ਤੁਹਾਨੂੰ ਲੱਗਦਾ ਵੀ ਗੋਭ ਦੇ ਕੀੜੇ ਦੀ ਪ੍ਰੋਬਲਮ ਨਹੀਂ ਹੈਗੀ, ਤਾਂ ਇਹ ਦੋ ਦਵਾਈਆਂ ਤਾਂ ਤੇਲੇ ਵਾਲੀ ਤੇ ਫੰਗਸ ਦੇ ਵਾਸਤੇ ਇਹ ਆਪਾਂ ਨੂੰ ਇੱਕ ਜ਼ਰੂਰ ਸਪਰੇਅ ਲਾਸਟ ਦੇ ਉੱਤੇ ਕਰਨੀ ਪਊਗੀ। ਨਹੀਂ ਤਾਂ ਕਈ ਵਾਰੀ ਕੀ ਹੁੰਦਾ, ਫਸਲ ਪੱਕੀ ਪਕਾਈ ਦਾ ਨੁਕਸਾਨ ਹੋ ਜਾਂਦਾ। ਇਸ ਵੇਲੇ ਜਿਹੜਾ ਬਰਾਊਨ ਹਾਪਰ ਆ ਸਭ ਤੋਂ ਵੱਧ ਨੁਕਸਾਨ ਕਰਦਾ, ਇਹਦਾ ਲਗਾਤਾਰ ਧਿਆਨ ਰੱਖਣਾ, ਕਿਉਂਕਿ ਇਸ ਵੇਲੇ ਜਿਹੜੀ ਆਪਾਂ ਕੋਈ ਨੁਕਸਾਨ ਹੋ ਗਿਆ ਉਹਨੂੰ ਆਪਾਂ ਰਿਕਵਰ ਨਹੀਂ ਕਰ ਸਕਦੇ। ਉਸ ਤੋਂ ਪਹਿਲਾਂ ਪਹਿਲੀ ਹਾਲਤ ਦੇ ਵਿੱਚ ਜਦੋਂ ਝੋਨਾ ਆਪਣਾ ਗੋਭ ਦੇ ਵਿੱਚ ਹੁੰਦਾ ਜਾਂ ਗੋਭ ਤੋਂ ਬੂਰ ਪੈਣ ਵੇਲੇ ਤੱਕ ਵੀ ਜਿਹੜੀ ਰਿਕਵਰੀ ਹੋ ਜਾਂਦੀ ਆ, ਪਰ ਜਦੋਂ ਝੋਨੇ ਦੀ ਮੁੰਜਰ ਲਟਕ ਗਈ, 20-25 ਦਿਨਾਂ ਬਾਅਦ ਆਪਾਂ ਉਹਨੂੰ ਕੱਟ ਲੈਣਾ, ਉਸ ਵੇਲੇ ਤੇਲੇ ਕਰਕੇ ਫੰਗਸ ਕਰਕੇ ਜੇ ਕੋਈ ਨੁਕਸਾਨ ਹੋ ਜਾਂਦਾ ਤਾਂ ਉਹਦੀ ਰਿਕਵਰੀ ਨਹੀਂ ਹੁੰਦੀ, ਨੁਕਸਾਨ ਹੋਊਗਾ ਹੀ ਹੋਊਗਾ। ਸੋ ਇਸ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਆਪਾਂ ਤੇਲੇ ਵਾਲੀ ਤੇ ਫੰਗਸ ਵਾਲੀ ਸਪਰੇਅ ਜ਼ਰੂਰ ਫਸਲ ਦੇ ਉੱਤੇ ਆਪਾਂ ਕਰ ਦਈਏ। ਜੇ ਗੋਭ ਦੇ ਕੀੜੇ ਦਾ ਤੁਹਾਨੂੰ ਲੱਗਦਾ ਅਟੈਕ ਹੋ ਸਕਦਾ ਤਾਂ ਭਾਈ ਉਹ ਵੀ ਨਾਲ ਵਿੱਚ ਰਲਾ ਲਿਓ, ਕੋਈ ਬਹੁਤ ਜ਼ਿਆਦਾ ਵੱਡਾ ਉਹਦਾ ਵੀ ਖਰਚ ਨਹੀਂ ਹੈਗਾ। ਤੇ ਹੁਣ ਆਪਣੀ ਫਸਲ ਤਕਰੀਬਨ ਆਖਰੀ ਦੌਰ ਦੇ ਵਿੱਚ ਹੈ। ਇਸ ਵੇਲੇ ਫਸਲ ਕਾਫੀ ਧਿਆਨ ਦੀ ਮੰਗ ਕਰਦੀ ਹੁੰਦੀ ਹੈ। ਸੋ ਕਈ ਵਾਰ ਤਾਂ ਕੀ ਹੁੰਦਾ ਨਾ, ਅਖੀਰ ਦੇ ਵਿੱਚ ਹੀ ਆਪਣਾ ਜ਼ਿਆਦਾ ਨੁਕਸਾਨ ਹੋ ਜਾਂਦਾ, ਸਾਰੀ ਪੱਕੀ ਪਕਾਈ ਦੇ ਉੱਤੇ ਨੁਕਸਾਨ ਆਪਾਂ ਕਰਾ ਬੈਠਦੇ ਹਾਂ, ਕਿਉਂਕਿ ਕੀੜੇ ਜੇ ਪਿੱਛੋਂ ਆ ਕੇ ਨੁਕਸਾਨ ਕਰ ਗਿਆ, ਆਪਣੀ ਕੀਤੇ ਕਰਾਇਆ ਖਰਚੇ ਦਾ ਸਾਰੇ ਦਾ ਜਿਹੜਾ ਨੁਕਸਾਨ ਹੋ ਜਾਂਦਾ। ਸੋ ਇਸ ਵੇਲੇ ਫਸਲ ਦੇ ਉੱਤੇ ਆਪਾਂ ਜ਼ਰੂਰ ਧਿਆਨ ਦੇਣਾ ਤਾਂ ਕਿ ਕਿਸੇ ਵੀ ਨੁਕਸਾਨ ਤੋਂ ਆਪਾਂ ਬਚਾਅ ਹੋ ਸਕੀਏ। ਜੇ ਫਸਲ ਦੇ ਵਿੱਚ ਪ੍ਰੋਬਲਮ ਨਹੀਂ ਹੈਗੀ, ਫਿਰ ਜੇ ਤੁਹਾਨੂੰ ਲੱਗਦਾ ਵੀ ਤੁਸੀਂ ਸਹੀ ਸਮੇਂ ਤੇ ਸਪਰੇਅ ਕਰਤੀ ਸੀ, ਤੇਲਾ ਨਹੀਂ ਹੈਗਾ ਜਾਂ ਫਸਲ ਦੇ ਉੱਪਰ ਤੁਹਾਨੂੰ ਫੰਗਸ ਵਗੈਰਾ ਦਾ ਨਹੀਂ ਲੱਗਦਾ, ਤਾਂ ਫਿਰ ਬੇਸ਼ੱਕ ਤੁਸੀਂ ਸਪਰੇਅ ਤੋਂ ਬਚਤ ਕਰ ਸਕਦੇ ਹੋ। ਨਹੀਂ ਤਾਂ ਇਸ ਵੇਲੇ ਫਸਲ ਦਾ ਧਿਆਨ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਹਾਪਰ ਅਤੇ ਫੰਗਸ ਇਹ ਦੋਵੇਂ ਇਸ ਵੇਲੇ ਵੱਡਾ ਨੁਕਸਾਨ ਕਰ ਸਕਦੇ ਨੇ। ਸੋ ਵੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਦੋਸਤਾਂ ਮਿੱਤਰਾਂ ਨਾਲ ਵੀਡੀਓ ਸ਼ੇਅਰ ਕਰ ਦਿਆ ਕਰੋ।
ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਜਿਹੜੀ ਪਹੁੰਚ ਜਾਵੇ। ਸੋ ਵੀ ਦੋਸਤੋ, ਅੱਜ ਦੀ ਵੀਡੀਓ 'ਚ ਇੰਨਾ ਹੀ। ਸਤਿ ਸ੍ਰੀ ਅਕਾਲ ਦੋਸਤੋ, ਧੰਨਵਾਦ ਦੋਸਤੋ।